ਨਿਊਜ਼ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਦੋਸਤੋ, ਅੱਜ ਅਸੀਂ ਜ਼ਿਲ੍ਹਾ ਤਰਨਤਾਰਨ, ਕਸਬਾ ਝਬਾਲ ਵਿਖੇ ਪਹੁੰਚੇ ਹੋਏ ਹਾਂ। ਇੱਥੇ ਇੱਕ ਗਰੀਬ ਪਰਿਵਾਰ ਹੈ। ਪਰਿਵਾਰ ਦੇ ਜਿਹੜੇ ਹਾਲਾਤ ਨੇ ਬਹੁਤ ਨਾਜ਼ੁਕ ਹੈ। ਨਾ ਪੀਣ ਨੂੰ ਪਾਣੀ ਹੈ, ਨਾ ਫਲੈਸ਼ ਬਾਥਰੂਮ ਹੈ, ਨਾ ਕੋਈ ਰਸੋਈ ਹੈ। ਪਤੀ ਨਸ਼ੇੜੀ ਹੈ, ਘਰ ਵੜਦਾ ਹੀ ਨਹੀਂ ਆ। ਤਾਂ ਤਿੰਨ ਧੀਆਂ ਦਾ ਪਾਲਣ ਪੋਸ਼ਣ ਕਰਦੀ ਪਈ ਏ। ਬੜੇ ਹਾਲਾਤ ਨਾਜ਼ੁਕ ਹੈ। ਘਰਾਂ ਦਾ ਕੰਮ ਕਰਕੇ ਜਿਹੜੀ ਇਹ ਭੈਣ ਹੈ, ਇਹ ਆਪਣਾ ਪਰਿਵਾਰ ਅ, ਚਲਾ ਰਹੀ ਹੈ। ਪਰ ਇਸ ਯੁੱਗ ਦੇ ਵਿੱਚ, ਇਸ ਸਮੇਂ ਦੇ ਵਿੱਚ ਜਿਹੜੀ ਫਲੈਸ਼ ਬਾਥਰੂਮ ਆ ਬਹੁਤ ਜ਼ਰੂਰੀ ਹੈ, ਪਾਣੀ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਇਸ ਘਰ ਦੇ ਵਿੱਚ ਅ, ਨਹੀਂ ਹੈਗੀਆਂ। ਆਓ ਆਪਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪਰਿਵਾਰ ਦੇ ਜਿਹੜੇ ਹਾਲਾਤ ਨੇ ਕੀ ਨੇ, ਕਿ ਘਰ ਦੇ ਜਿਹੜੇ ਹਾਲਾਤ ਨੇ ਇੱਕ ਵਾਰੀ ਦਿਖਾ ਦਿੱਤੇ ਜਾਣ।
ਕੈਮਰਾਮੈਨ ਨੂੰ ਕਵਾਂਗਾ।
ਇੱਕੋ ਕਮਰਾ ਏ, ਉਹ ਵੀ ਬਹੁਤ ਪੁਰਾਣਾ ਹੋ ਚੁੱਕਾ ਏ। ਅ, ਲੈਂਟਰ ਜਿਹੜਾ, ਲੈਂਟਰ ਦੇ ਵਿੱਚ ਤੇੜਾਂ ਪੈ ਚੁੱਕੀਆਂ, ਕੰਧ ਦੇ ਵਿੱਚ ਜਿਹੜੀਆਂ ਤੇੜਾਂ ਪੈ ਚੁੱਕੀਆਂ ਨੇ, ਤਾਂ ਤਰਸਯੋਗ ਹਾਲਤ ਦੇ ਵਿੱਚ ਪਰਿਵਾਰ ਹੈ। ਤੇ ਆਪਾਂ ਇਸ ਪਰਿਵਾਰ ਦੇ ਨਾਲ ਅ, ਗੱਲਬਾਤ ਕਰਦੇ ਹਾਂ, ਇਸ ਭੈਣ ਦੇ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਜੀ?
ਸਰਬਜੀਤ ਕੌਰ, ਝਬਾਲ ਦੇ ਰਹਿਣ ਵਾਲੇ ਹਾਂ।
ਹਾਂਜੀ ਭੈਣ ਜੀ, ਘਰ ਦੇ ਹਾਲਾਤ ਕਿੱਦਾਂ ਚੱਲਦੇ ਪਏ ਨੇ, ਕਿਵੇਂ ਘਰ ਦਾ ਗੁਜ਼ਾਰਾ ਹੋਣ ਡਿਆ?
ਏਦਾਂ ਭਾਜੀ ਕੰਮ ਕਾਰ ਕਰਦੀ ਹਾਂ ਮੈਂ ਲੀਰਾਂ ਬੋਕਰਾਂ ਦਾ ਹੀ, ਤੇ ਘਰ ਵਾਲਾ ਮੇਰਾ ਵੀ ਨਸ਼ੇ ਨੁਸ਼ੇ ਬਹੁਤ ਕਰਦਾ ਹੈ ਤੇ ਘਰ ਨਹੀਂ ਜੋ ਵੜਦਾ ਵੀ।
ਹੂੰ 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 ਹੂੰ
ਹਾਂਜੀ, ਬਹੁਤ ਸਾਡੇ ਘਰ ਦੇ ਹਾਲਾਤ ਆ, ਮੇਰੀਆਂ ਬੇਟੀਆਂ ਤਿੰਨ ਤੇ ਹਾਂ, ਤੇ ਇਹਨਾਂ ਇਹੋ ਹੀ ਵਿਚਾਰੀ ਨਾਲ ਕਮਾਈਆਂ ਕਮੂਈਆਂ ਕਰਦੀ ਮੇਰੇ ਨਾਲ, ਤੇ ਇਸ ਤਰ੍ਹਾਂ ਹੀ ਘਰਾਂ ਘਰਾਂ ਦਾ ਕੰਮ ਕਰਦੇ ਆ।
ਅੱਛਾ ਹੂੰ ਹੂੰ
ਤੇ ਪਾਣੀ ਧਾਣੀ ਨਹੀਂ ਸਾਡੇ ਘਰ ਹੈਗਾ ਵੀ, ਨਾ ਫਲੱਸ਼ ਆ ਨਾ ਬਾਥਰੂਮ ਆ।
ਹੂੰ ਹੂੰ
ਹਾਂ, ਤੇ ਮੈਂ ਬਹੁਤ ਤੰਗ ਆ, ਬਹੁਤ ਜ਼ਿਆਦਾ। ਇੱਦਾਂ ਸਾਨੂੰ ਕੋਈ ਪਾਣੀ ਧਾਣੀ ਵੀ ਨਹੀਂ ਲੈਣ ਦਿੰਦਾ।
ਅੱਛਾ ਜੀ।
ਹਾਂ, ਬਹੁਤ ਜ਼ਿਆਦਾ ਮੈਂ ਔਖੀ।
ਤੇ ਪਤੀ ਘਰ ਵੜਦੇ ਨਹੀਂ ਆ?
ਆਉਂਦਾ ਹੈ ਕਿਤੇ ਕਿਤੇ।
ਅੱਛਾ, ਤੇ ਉਹ ਕੋਈ ਕਮਾਈ ਨਹੀਂ ਕਰ- ਕਰਦਾ, ਤੇ ਫਿਰ ਤਿੰਨ ਧੀਆਂ ਦਾ ਪਾਲਣ ਪੋਸ਼ਣ ਕਰਨਾ, ਅਹ, ਕਿੱਦਾਂ ਤੁਸੀਂ ਘਰ ਦਾ ਗੁਜ਼ਾਰਾ ਕ- ਕਰਦੇ ਪਏ ਜੋ?
ਇੱਦਾਂ ਹੀ ਲੀਰ ਬੋਕਰਾਂ ਹੀ ਮਾਰ ਮਾਰ।
ਅੱਛਾ ਜੀ,
ਹਾਂ, ਇੱਦਾਂ ਹੀ ਕਰਦੇ।
ਠੀਕ ਹੈ।
ਹਾਂ।
ਤੇ ਕਿੰਨਾ ਚਿਰ ਹੋਇਆ ਹੈ ਤੁਹਾਡੇ ਪਤੀ ਨੂੰ ਅ, ਨਸ਼ਾ ਪਤਾ ਕਰਦੇ ਆ?
ਹੋ ਗਿਆ ਪੰਜ ਛੇ ਸਾਲ ਹੋ ਗਏ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਜਦੋਂ ਬੱਚੇ ਛੋਟੇ ਸੀ ਉਦੋਂ ਹੀ ਇਸ ਤਰ੍ਹਾਂ ਕਰਦਾ ਸੀ, ਤੇ ਪਤਾ ਮੈਨੂੰ ਬਾਅਦ ਚ ਲੱਗਾ ਸੀ।
ਅੱਛਾ। ਹੂੰ ਅੱਛਾ।
ਹਾਂਜੀ, ਵੀ ਇਹ ਨਸ਼ਾ ਕਰਦਾ ਹੈ।
ਠੀਕ ਹੈ।
ਹਾਂਜੀ, ਇਹੋ ਹੀ ਮੈਨੂੰ ਮੁਸ਼ਕਲ ਆ ਬਹੁਤ ਜ਼ਿਆਦਾ, ਪਾਣੀ ਧਾਣੀ ਤੇ ਫਲੱਸ਼ ਤੇ ਬਾਥਰੂਮ ਤਾਂ ਜ਼ਿਆਦਾ, ਤੇ ਬੂਹਾ ਨਹੀਂ ਮੇਰਾ ਜਿਹਾ ਹੈਗਾ ਜੀ।
ਅ, ਸਰਕਾਰਾਂ ਨੇ ਤੇ ਬਹੁਤ ਸਕੀਮਾਂ ਚਲਾਈਆਂ ਹੋਈਆਂ, ਜਿੱਦਾਂ ਅ, ਅ, ਭਾਰਤ ਆਵਾਸ ਯੋਜਨਾ ਦੇ ਤਹਿਤ ਹਰ ਇੱਕ ਨੂੰ ਪੱਕਾ ਮਕਾਨ ਬਣਾ ਕੇ, ਫਲੈਸ਼ ਬਾਥਰੂਮ ਬਣਾ ਕੇ ਦੇਣ ਦਾ ਸਰਕਾਰਾਂ ਵੱਲੋਂ ਵਾਅਦਾ ਕੀਤਾ। ਕਿ ਤੁਸੀਂ ਕਦੀ ਫਾਰਮ ਭਰੇ ਆ ਜਾਂ ਤੁਹਾਡੇ ਦੁਆਰ ਤੱਕ ਕੋਈ ਮੋਤਬਰ ਜਾਂ ਸਰਪੰਚ ਕੋਈ ਆਇਆ ਕਿ ਨਹੀਂ ਆਇਆ?
ਨਹੀਂ, ਨਹੀਂ ਆਇਆ, ਨਹੀਂ ਆਇਆ, ਨਾ ਕੋਈ ਫਾਰਮ ਭਰਦਾ ਹੀ ਇੱਥੇ ਤੇ ਨਾ ਕੋਈ ਆਇਆ ਹੀ ਆ।
ਅੱਛਾ ਜੀ।
ਹਾਂ, ਦੋ ਇੱਕ ਵਾਰਾਂ ਭਰੇ ਆ, ਕਿਸੇ ਨੇ ਨਹੀਂ ਕੋਈ ਪੁੱਛਿਆ ਸਾਨੂੰ, ਕੋਈ ਨਹੀਂ ਪੁੱਛਦਾ ਆਣ ਕੇ ਸਾਨੂੰ ਵੀ ਤੁਸੀਂ ਕਿਸ ਤਰ੍ਹਾਂ ਰਹਿੰਦੇ ਜੋ, ਜਾਂ ਤੁਹਾਡਾ ਬੂਹਾ ਚੰਨਾ ਹੈ ਨਹੀਂ, ਜਾਂ ਕਿਵੇਂ ਰਹਿੰਦੇ ਜੋ, ਕਿਸੇ ਨੇ ਨਹੀਂ ਕਦੀ ਇਸ ਤਰ੍ਹਾਂ ਪੁੱਛਿਆ ਨਾ।
ਹੂੰ ਹੂੰ ਠੀਕ ਹੈ। ਹੂੰ ਹੂੰ
ਕੋਈ ਨਹੀਂ ਪੁੱਛਦਾ ਮੈਨੂੰ ਆ ਕੇ।
ਹੁਣ ਜਿਹੜੇ ਦਾਨੀ ਸੱਜਣ ਨੇ, ਜਿਹੜੇ ਸਮੇਂ-ਸਮੇਂ ਸਿਰ ਗਰੀਬਾਂ ਦੀ, ਗਰੀਬ ਪਰਿਵਾਰਾਂ ਦੀ ਅ, ਮਦਦ ਕਰਦੇ ਨੇ, ਬਾਂਹ ਫੜਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ। ਅਸੀਂ ਕਵਾਂਗੇ ਵੀ ਤੁਹਾਡੇ ਗਾੜੀ ਬੇਨਤੀ ਆ, ਵੀਰ ਭਰਾਵਾਂ ਗਾੜੀ ਮੇਰੀ ਬਹੁਤ ਬੇਨਤੀ ਵੀ ਮੇਰੀ ਮਦਦ ਕਰੋ।
ਹੂੰ
ਹਾਂ, ਮੈਂ ਬਹੁਤ ਔਖੀ ਹੈਗੀ ਆ ਪਾਣੀ ਧਾਣੀ ਤੋਂ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ।
ਅ, ਇੱਕ ਫਲੈਸ਼ ਬਣ ਜੇ, ਬਾਥਰੂਮ ਬਣ ਜੇ ਤੇ ਰਸੋਈ ਪੈ ਜੇ, ਇਹੋ ਚੀਜ਼ਾਂ ਤੁਸੀਂ ਅ, ਸਮਾਜ ਸੇਵੀ ਸੱਜਣਾਂ ਨੂੰ ਕਹਿੰਦੇ ਜੋ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਇਹੋ ਕਹਿੰਦੀ ਆ ਮੈਂ ਨੀ ਵੀ ਇਹ ਮੇਰੀਆਂ ਚੀਜ਼ਾਂ ਬਣ ਜਾਣ ਦੋ ਤਿੰਨ।
ਅੱਛਾ ਜੀ।
ਹਾਂ, ਇਹ ਤਾਂ ਮੈਂ ਜ਼ਿਆਦਾ ਔਖੀ ਆ ਮੈਂ ਉੱਦਾਂ।
ਜਿਹੜੀਆਂ ਤੁਹਾਡੀਆਂ ਤਿੰਨ ਬੇਟੀਆਂ ਨੇ, ਕਿੰਨੀ ਕਿੰਨੀ ਉਮਰ ਹੈ ਉਹਦੀ?
ਵੀਹ ਕੁ ਹੋਣੀ ਇਹਦੀ ਆ ਗੁੜੀਆ ਦੀ, ਉਹਦੀ ਦਸ ਸਾਲ ਹੈਗੀ ਗੁੱਡੀ ਦੀ।
ਠੀਕ ਹੈ।
ਹਾਂ, ਆਪ ਹੈਗੀ ਅੱਠਾਂ ਕੁ ਸਾਲਾਂ ਦੀ।
ਅੱਛਾ।
ਹਾਂਜੀ।
ਤੇ ਬੱਚਾ ਨਹੀਂ ਸੀ ਹੈਗਾ ਕੋਈ? ਬੇਟਾ ਨਹੀਂ ਕੋਈ?
ਨਹੀਂ, ਬੇਟਾ ਨਹੀਂ ਹੈਗਾ ਕੋਈ।
ਅੱਛਾ।
ਹਾਂਜੀ, ਬੇਟਾ ਨਹੀਂ ਮੇਰੇ ਕੋਈ ਵੀ।
ਠੀਕ ਹੈ।
ਹਾਂ, ਬੇਟੇ ਕੋਲ ਵੀ ਇਸ ਤਰ੍ਹਾਂ ਮੈਂ ਤੇ ਨਾਲ ਮੈਂ ਵੀ ਆਪ ਢਿੱਲੀ ਮੱਠੀ ਰਹਿੰਦੀ ਬਹੁਤ ਜ਼ਿਆਦਾ, ਸਰਵਾਈਕਲ ਦੀ ਪ੍ਰੋਬਲਮ ਹੈ ਮੈਨੂੰ। ਇਸ ਤਰ੍ਹਾਂ ਮੈਂ ਆਪਣੇ ਬੱਚਿਆਂ ਦੇ ਨਾਲ ਤੁਰੀ ਫਿਰਦੀ।
ਹਾਂਜੀ, ਅ, ਜਿਸ ਵੀਰ ਨੇ ਸਾਨੂੰ ਫੋਨ ਕਰਕੇ ਇਸ ਪਰਿਵਾਰ ਤੱਕ ਮਿਲਾਇਆ ਹੈ, ਉਹ ਵੀਰ ਵੀ ਆ- ਆਪਣੇ ਨਾਲ ਮੌਜੂਦ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਅਹ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਵੀਰਾਂ ਦਾ ਧੰਨਵਾਦ, ਮੀਡੀਆ ਦਾ, ਜਿਹੜਾ ਵੀ ਆਪਣੇ ਇੱਥੋਂ ਤੱਕ ਆਪਣੇ ਫੋਨ ਤੇ ਤੁਸੀਂ ਇਹਨਾਂ ਗਰੀਬਾਂ ਦੀ ਬਾਂਹ ਫੜੀ। ਵੀਰ ਜੀ, ਬਹੁਤ ਹੀ ਜ਼ਿਆਦਾ ਮੁਸ਼ਕਲ ਆ। ਆਪਣਾ ਇਹਨਾਂ ਦਾ ਝਬਾਲ ਆ ਪਿੰਡ, ਆਪਣਾ ਪਿੰਡ ਗਿੱਦੜੀ ਬਘਿਆੜੀ ਆ, ਬਾਬਾ ਬੀੜ ਬਾਬਾ ਬੁੱਢਾ ਸਾਹਿਬ ਦੇ ਲਾਗੇ ਆ। ਤੇ ਆਪਾਂ ਤੇ ਸੈਨਿਕ ਸੇਵਾ ਸੁਸਾਇਟੀ ਨਾਲ ਜੁੜੇ ਫੌਜੀਆਂ ਵੱਲੋਂ, ਵੀਰਾਂ ਵੱਲੋਂ। ਉਹਨਾਂ ਦਾ ਥੋੜਾ ਜਿਹਾ ਸੇਵਾ 'ਚ ਵੀ ਸੇਵਾ ਬੰਦ ਹੋਈ ਆ, ਇਸ ਕਰਕੇ ਵੀ ਮੀਡੀਆ ਰਾਹੀਂ ਤੁਹਾਡੇ ਅਹ, ਰਾਹੀਂ ਆਖਿਆ ਵੀ ਇਹਨਾਂ ਦੀ ਆਵਾਜ਼ ਜ਼ਰੂਰ। ਇਹਨਾਂ ਦੇ ਇਹ ਹਾਲਾਤ ਆ ਵੀ ਪਾਣੀ ਲੈਣ ਇੱਥੋਂ ਜਾ ਕੇ ਝਬਾਲ ਤੋਂ ਇੱਕ ਡੇ- ਡੇਢ ਕਿਲੋਮੀਟਰ ਤੇ ਜਾਂਦੇ ਜੋ ਪਾਣੀ ਲੈਣ।
ਅੱਛਾ ਜੀ।
ਦੋ ਬਾਲਟੀਆਂ ਲਿਆਉਂਦੇ ਜੋ। ਉਹ ਵਿਚਾਰੇ ਨਿੱਕੇ ਨਿੱਕੇ ਨਿਆਣੇ ਆ, ਇਹ ਆਪ ਆ। ਪਾਣੀ ਦੀ ਇਹਨਾਂ ਇਹ ਵੇਖੋ, ਗਰੀਬ ਪਰਿਵਾਰ ਨੇ ਆਖਿਆ ਵੀ ਸਾਨੂੰ ਕੁਛ ਨਹੀਂ ਚਾਹੀਦਾ, ਇੱਕ ਪਾਣੀ, ਸਾਨੂੰ ਪਾਣੀ ਦਾ ਪ੍ਰਬੰਧ ਹੋ ਜੇ, ਕੁਛ ਨਹੀਂ ਚਾਹੀਦਾ। ਫਲੈਸ਼ ਬਾਥਰੂਮ ਤੇ ਹੈਗਾ ਹੀ ਨਹੀਂ ਨਾ।
ਅੱਛਾ ਜੀ।
ਫਲੈਸ਼ ਕਿਸੇ ਦੇ ਘਰ ਜਾਂਦੇ ਆ, ਕੋਈ ਕਰਨ ਵੀ ਕ- ਜਾਂ ਵਰਤਨ ਦਵੇ ਨਾ ਵਰਤਨ ਦਵੇ। ਇਹਨਾਂ ਆਖਿਆ ਵੀ ਪਾਣੀ ਦਾ ਸਾਨੂੰ ਚਾਹੀਦਾ, ਪਾਣੀ ਦੇ ਪ੍ਰਬੰਧ। ਸੰਗਤ ਗਾੜੀ ਇਹੋ ਬੇਨਤੀ ਆ, ਕੋਈ ਇਹਨਾਂ ਦੀ ਵੱਡੀ ਮੰਗ ਨਹੀਂ ਆ, ਕੋਈ ਇਹਨਾਂ ਨਾਲ ਵੀ ਕੋਠੇ ਦੀ ਨਹੀਂ ਆ, ਕੋਈ ਮ- ਇਹ ਨਹੀਂ ਆ ਵੀ ਇਹੀ ਇਹਨਾਂ ਆਖਿਆ ਵੀ ਇੱਕ ਪਾਣੀ ਦਾ ਮੁਸ਼ਕਲ, ਵੀ ਪਾਣੀ ਦਾ ਹੱਲ ਹੋ ਜੇ।
ਇੱਕ ਮੋਟਰ ਲੱਗ ਜੇ ਤੇ
ਵੀ ਮੋਟਰ ਲੱਗ ਜੇ, ਹਾਂ, ਫਲੈਸ਼ ਬਾਥਰੂਮ, ਪਾਣੀ ਦਾ ਪ੍ਰਬੰਧ ਹੋ ਜੇ। ਪਾਣੀ ਦੁੱਖੋਂ ਇੰਨਾ ਇੰਨਾ ਜ਼ਿਆਦਾ ਮੈਨੂੰ ਫੋਨ ਕੀਤਾ ਵਾ, ਵੀਰ ਜੀ ਕਿੱਦਣ ਆਓਗੇ, ਵੀਰ ਜੀ ਮੀਡੀਆ ਨੂੰ ਕਹਿ ਦਿਓ, ਵੀਰ ਜੀ ਕਿੱਦਣ ਆਓਗੇ। ਵੇਖੋ ਆਪਣੀ ਤੇ ਆਵਾਜ਼ ਆ ਸੰਗਤ ਗਾੜੀ, ਇਹੋ ਹੀ ਵੀਰਾਂ ਗਾੜੀ, ਕਿਤੇ ਤੁਸੀਂ ਜਾਂਦੇ ਜੋ ਗੁਰੂ ਘਰਾਂ ਦੇ ਵਿੱਚ ਇੰਨੇ ਵੀ ਅ, ਕੋਈ ਗੋਲਕਾਂ 'ਚ ਇੰਨੇ ਚੜਾਵਾ ਚੜਾ ਦਿੰਦਾ, ਕੋਈ ਇੰਨਾ ਚੜਾ, ਇਹੋ ਗੋਲਕ ਜੋ ਕਿ ਗਰੀਬ ਦਾ ਮੂੰਹ ਗੁ- ਅ, ਗੁਰੂ ਦੀ ਗੋਲਕ।
ਹਾਂਜੀ ਹਾਂਜੀ।
ਗੁਰੂ ਦੀ ਗੋਲਕ ਜੋ। ਮੇਰੇ ਗਾੜੀ ਹੱਥ ਜੋੜ ਕੇ ਅ, ਸੰਗਤ ਗਾੜੀ ਬੇਨਤੀ ਮੈਂ ਕਰਦਾ ਵਾਂ, ਵੀਰ ਜੀ ਜ਼ਰੂਰ ਪਾਣੀ ਦਾ ਪ੍ਰਬੰਧ ਕਰਿਓ। ਇਹਨਾਂ ਦਾ ਨੰਬਰ ਦਿੱਤਾ ਜਾਊਗਾ, ਇਹਨਾਂ ਦਾ ਥੱਲੇ ਵੀ ਖਾਤੇ ਦਾ ਜੋ ਵੀ ਅ, ਸੰਗਤ ਵੱਲੋਂ, ਮੀਡੀਆ ਵੱਲੋਂ ਦਿੱਤਾ ਜਾਊਗਾ, ਜ਼ਰੂਰ ਇਹਨਾਂ ਦੀ ਬਾਂਹ ਫੜਿਓ।
ਠੀਕ ਠੀਕ ਹੈ, ਧੰਨਵਾਦ ਜੀ। ਅ, ਸੋ ਆਪਾਂ ਭੈਣ ਕੋ ਫਿਰ ਦੁਬਾਰਾ ਆਉਨੇ ਆ।
ਭੈਣ ਜੀ, ਫਿਰ ਜਦੋਂ ਤੁਹਾਡੇ ਕੋਲ ਅ, ਤੁਹਾਡੇ ਘਰ ਦੇ ਵਿੱਚ ਫਲੈਸ਼ ਬਾਥਰੂਮ, ਪਾਣੀ ਅ, ਪੀ ਪੀਣ ਵਾਲਾ ਵੀ ਨਹੀਂ ਹੈਗਾ, ਫਿਰ ਤੁਸੀਂ ਕਿੱਥੋਂ ਲੈਣ ਜਾਂਦੇ ਜੋ?
ਹਾਂਜੀ ਹਾਂਜੀ ਹਾਂਜੀ। ਫਿਰ ਅਸੀਂ ਉੱਥੋਂ ਲੈਣ ਜਾਂਦੇ ਆ, ਇੱਧਰ ਮਾਤਾ ਰਾਣੀ, ਉੱਧਰੋਂ ਲਿਆਉਂਦੇ ਆ ਅਸੀਂ।
ਤੇ ਆਂਢ ਗੁਆਂਢ ਕੋਈ ਨਹੀਂ ਭਰਨ ਦਿੰਦਾ ਪਾਣੀ?
ਨਹੀਂ ਨਹੀਂ, ਕੋਈ ਨਹੀਂ ਜੋ ਦਿੰਦਾ ਭਰਨ ਪਾਣੀ।
ਅੱਛਾ, ਕੀ ਕਹਿੰਦੇ ਨੇ?
ਹਾਂਜੀ। ਫਿਰ ਬੱਚਿਆਂ ਨੂੰ ਗੱਲਾਂ ਬਾਤਾਂ ਕਰਦੇ ਆ ਦਿੰਦੇ ਵੀ ਨਹੀਂ, ਅਸੀਂ ਨਹਾਉਣ ਧੋਣ ਵੀ ਤੁਹਾਨੂੰ ਨਹੀਂ ਦੇਣਾ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿਸ ਤਰ੍ਹਾਂ ਸਰੀਕਾ ਕਰਦੇ ਅਗਲੇ।
ਅੱਛਾ, ਤੇ ਫਿਰ ਫਲੱਸ਼ ਫਲੈਸ਼ ਤੋਂ ਬਗੈਰ ਕਿੱਦਾਂ ਸਰਦਾ? ਫਿਰ ਕਿੱਥੇ ਜਾਂਦੇ ਜੋ?
ਬਾਹਰ ਜਾਂਦੇ, ਬਾਹਰ ਜਾਂਦੇ ਹਾਂ। ਬਾਹਰ ਚੱਲ ਜਾਈਦਾ ਤੜਕੇ ਤੜਕੇ, ਹੋਰ ਕੀ ਕਰੀਏ, ਮਜਬੂਰੀ ਆ ਭਾਜੀ।
ਠੀਕ ਹੈ।
ਹਾਂਜੀ।
ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ ਜਿਹੜਾ ਤੁਸੀਂ ਅ, ਸਾਂਝਾ ਕਰੋ ਤਾਂ ਕਿ ਜਿਹੜੀ ਦਾਨੀ ਸੱਜਣ ਨੇ ਤੁਹਾਡੇ ਨਾਲ ਸਿੱਧੀ ਗੱਲਬਾਤ ਕਰਕੇ ਤੇ ਤੁਹਾਡੀ ਮਦਦ ਕਰ ਸਕਣ?
ਹਾਂ, ਹਾਂਜੀ ਹਾਂਜੀ, ਕਿ ਮਤਲਬ ਇਹੋ ਹੀ ਜਿਹੜਾ ਲੰਬਾ?
ਯਾਦ ਹੈ ਤੁਹਾਨੂੰ?
ਨਹੀਂ, ਯਾਦ ਨਹੀਂ
ਇਹ
ਅੱਛਾ,
ਗਾ ਮੈਨੂੰ।
ਨੰਬਰ।
ਚਲੋ ਠੀਕ ਹੈ, ਆਪਾਂ ਫਿਰ ਉਸ ਵੀਰ ਦੇ ਕੋਲ ਆਉਨੇ ਆ ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਹੈ।
ਹਾਂਜੀ।
ਅ, ਹਾਂਜੀ ਵੀਰ ਜੀ, ਇਸ ਪਰਿਵਾਰ ਦਾ ਤੁਹਾਡੇ ਕੋਲ ਕੋਈ ਸੰਪਰਕ ਨੰਬਰ ਹੋਣਾ ਹੈ?
ਹਾਂਜੀ ਹਾਂਜੀ, ਇਹਨਾਂ ਦਾ ਵੇਖੋ ਜੀ, ਇਹ ਤੇ ਅਨਪੜ੍ਹ ਹੈਗੇ ਆ ਵਿਚਾਰੇ, ਗਰੀਬ ਪਰਿਵਾਰ ਬਹੁਤ ਹੀ ਜ਼ਿਆਦਾ। ਇਹਨਾਂ ਦਾ ਸਿੰਪਲ ਜਿਹਾ ਫੋਨ ਆ ਇਹਨਾਂ ਦਾ, ਜਿਹੜੇ ਫੋਨ ਤੋਂ ਮੈਨੂੰ ਫੋਨ ਕਰਦੇ ਸੀ, ਅਠਾਸੀ ਸੱਤ ਉਨੱਤੀ ਉਨੱਤੀ ਤਿੰਨ ਉਨਾਨਵੇਂ।
ਹਾਂਜੀ, ਫਿਰ ਦੁਬਾਰਾ ਬੋਲ ਦਿਓ।
ਅਠਾਸੀ ਸੱਤ ਉਨੱਤੀ ਉਨੱਤੀ ਤਿੰਨ ਉਨਾਨਵੇਂ।
ਠੀਕ ਹੈ ਜੀ।
ਫਿਰ ਬੋਲੋ, ਬੋਲ ਸਕਦੇ ਕਿ?
ਹਾਂ, ਫਿਰ ਬੋਲ ਦਿਓ ਫਿਰ।
ਅਠਾਸੀ ਸੱਤ ਉਨੱਤੀ ਉਨੱਤੀ ਤਿੰਨ ਉਨਾਨਵੇਂ, ਅੱਠ ਨੌਂ।
ਠੀਕ ਹੈ, ਧੰਨਵਾਦ ਜੀ। ਸੋ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਹੈ ਤਾਂ ਵੇਖਣ ਦੇ ਵਿੱਚ ਮਿਲਿਆ ਹੈ ਕਿ ਡੇਢ ਕਿਲੋਮੀਟਰ ਦੀ ਦੂਰੀ ਤੇ ਇਹ ਪਾਣੀ ਲੈਣ ਜਾਂਦੇ ਨੇ, ਫਲੈਸ਼ ਬਾਥਰੂਮ ਨਹੀਂ ਹੈਗੀ। ਜਦੋਂ ਆਂਢ ਗੁਆਂਢ ਦੇ ਵਿੱਚ ਜਾਂਦੇ ਨੇ, ਅਗਲੇ ਨਹੀਂ ਵੜਨ ਦਿੰਦੇ, ਨਾ ਪਾਣੀ ਲੈਣ ਦਿੰਦੇ ਆ, ਨਾ ਫਲੈਸ਼ ਬਾਥਰੂਮ ਅ, ਜਾਣ ਦਿੰਦੇ ਆ। ਤਾਂ ਬਹੁਤ ਨਾਜ਼ੁਕ ਹਾਲਾਤ ਨੇ ਵੀਰੋ। ਅਜੇ ਅ, ਕੋਈ ਬੰਦਾ ਹੋਵੇ ਤਾਂ ਸਰ ਵੀ ਜਾਂਦਾ ਨੇ, ਤਿੰਨ ਧੀਆਂ ਨੇ ਤੇ ਆਪ ਹੈ, ਲੇਡੀਜ਼ ਨੇ, ਤਾਂ ਬਹੁਤ ਮੁਸ਼ਕਲ ਦੀ ਅ, ਘੜੀ ਏ। ਤਾਂ ਮੈਂ ਦਾਨੀ ਸੱਜਣਾ ਦੇ ਅਗਾੜੀ ਬੇਨਤੀ ਕਰਦਾ ਕਿ ਇਹਨਾਂ ਨੂੰ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ, ਫਲੈਸ਼ ਬਾਥਰੂਮ, ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਇਹ ਬਹੁਤ ਜ਼ਰੂਰੀ ਨੇ, ਇਹ ਬਣਵਾ ਕੇ ਦਿੱਤੀਆਂ ਜਾਣ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।